ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Vapari YouTube channel ਤੇ Facebook page ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਬਾਸਮਤੀ ਦੀ ਬੋਲੀ ਤੇ। ਤੇ ਲਓ ਜੀ, ਤਰੀਕ ਅੱਜ ਹੈਗੀ 13 ਨਵੰਬਰ 2025, ਜਗ੍ਹਾ ਕੋਟਕਪੂਰਾ ਮੰਡੀ ਤੇ ਸਮਾਂ ਜਿਹੜਾ ਜੀ ਪੂਰੇ 11 ਵੱਜ ਚੁੱਕੇ ਆ। ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ। ਬਾਕੀ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰੋ, ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਆ, ਉਹ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ। ਲਓ ਜੀ, ਬੋਲੀ ਸ਼ੁਰੂ ਹੋਣ ਲੱਗੀ ਆ ਤੇ ਦਿਖਾਉਣੇ ਆ ਤੁਹਾਨੂੰ ਅੱਜ ਰੇਟ ਕੋਟਕਪੂਰਾ ਮੰਡੀ ਦੇ। 13 ਅਕਤੂਬਰ 2025, ਜਗ੍ਹਾ ਕੋਟਕਪੂਰਾ ਮੰਡੀ ਹੈ ਜੀ। ਲਓ ਜੀ, ਚੱਲਦੇ ਆ ਬੋਲੀ ਤੇ, ਦਿਖਾਉਣੇ ਆ ਤੁਹਾਨੂੰ ਅੱਜ ਦੇ ਰੇਟ। ਲਓ ਜੀ, ਬੋਲੀ ਸਾਹਮਣੇ ਸ਼ੁਰੂ ਹੋ ਚੁੱਕੀ ਹੈ ਜੀ। ਲਓ ਜੀ।
50 ਰੁਪਏ।
75 ਕਰ ਦੇ ਬਾਬੂ, तो क्या करे?
80 ਰੁਪਏ।
बस ले।
ਕਿੰਨੇ ਕਰ ਦਈਏ? ਪੂਰੇ?
हाँ, पूरे 3300।
3300 ਰੁਪਏ, 3300 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ, 5 ਰੁਪਏ। ਆ ਵੀ ਰਹਿਣ ਬਾਊ। 5 ਰੁਪਏ, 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 10 ਰੁਪਏ, 10 ਰੁਪਏ, 10 ਰੁਪਏ, 15 ਰੁਪਏ, 15 ਰੁਪਏ, ਹਾਂਜੀ।
ਮੁਕੇਸ਼ ਨੂੰ ਬੁਲਾ।
ਲਓ ਜੀ, 17 18 ਦੀ ਬੋਲੀ ਹੈ, 17 18, 17 18 ਦੀ ਕੁਆਲਿਟੀ ਦੇਖੋ ਜੀ, ਬਹੁਤ ਵਧੀਆ ਕੁਆਲਿਟੀ ਹੈ। ਦੇਖੋ, ਕੱਲਾ ਕੱਲਾ ਦਾਣਾ ਦੇਖੋ।
15 ਆਗੇ ਨਾਜ਼ਮ ਆ ਗਿਆ ਤੇ ਕੋਈ ਫੋਨ। 20 ਰੁਪਏ, 20 ਰੁਪਏ, 20, 25 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 35 ਰੁਪਏ, 3335 ਰੁਪਏ।
40 ਦੋ।
40, 40 ਰੁਪਏ, 45 ਰੁਪਏ, 50 ਰੁਪਏ।
45, 50।
ਇਹ ਸਿਰਾ ਕੱਢ ਦੇ ਯਾਰ, ਮੇਰਾ ਲੈਵੇ ਨਾ ਭੈਣ ਚੋਦ ਬਗੈਰ ਬੋਲੀ।
50 ਰੁਪਏ। 50 ਰੁਪਏ, 3350 ਰੁਪਏ। ਦੋ ਗੋਗੇ ਹੈ ਬਈ, ਦੂਰ।
ਰੁਕ ਜਾ, ਇਹਦਾ
50 ਰੁਪਏ, 50 ਰੁਪਏ ਤੇਰੀ ਬੋਲੀ ਆ, ਹਾਂਜੀ। 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ। ਇੰਨਾ ਕੀ ਮਾਲ ਹੈ? 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, ਆ ਜਾ ਬਈ, 50 ਰੁਪਏ।
ਲਓ ਜੀ, ਅੱਜ ਜਿਹੜੀ ਬੋਲੀ ਕੋਟਕਪੂਰਾ ਮੰਡੀ ਦੇ ਵਿੱਚ ਸਿਰਾ ਬੋਲੀ ਲੱਗ ਰਹੀ ਹੈ, 3350 ਰੁਪਏ, ਸਿਰਾ ਬੋਲੀ ਲੱਗੀ 3350 ਰੁਪਏ ਜੀ। 17 18।
50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, 50 ਰੁਪਏ, ਆ ਜਾ ਵੀ।
ਲਓ ਜੀ, ਅੱਜ ਵਪਾਰੀਆਂ ਦੇ ਫੋਨ ਲੱਗ ਰਹੇ ਆ ਕੰਨਾਂ ਨੂੰ, ਦੇਖਦੇ ਆ।
55 ਰੁਪਏ, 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 ਬੋਲੀ में ਡਬਲ ਮੁੱਕਾ ਹੀ ਹੋਗਾ। 55 ਰੁਪਏ, 55 ਰੁਪਏ, 55 ਰੁਪਏ।
ਉਹ 30 ਘਟ ਜਾਣਗੇ।
55 ਰੁਪਏ, 55 ਰੁਪਏ, ਬਾਅਦ ਚ ਘਟਾ ਲਾਂਗੇ। 55 ਰੁਪਏ, 55 ਰੁਪਏ, 55 ਰੁਪਏ, 55 ਰੁਪਏ। ਹਾਂਜੀ, ਬੋਲਣੇ ਕਿੰਨੇ? ਹਾਂ ਬਈ, 55 ਰੁਪਏ, 55 ਰੁਪਏ, 55 ਰੁਪਏ, 55 ਰੁਪਏ। ਹੈਂ?
ਜਾਣਾ, ਵਿਆਹ ਜਾਣਾ।
ਵਿਆਹ ਤਾਂ ਕਿਤੇ ਜਾਣਾ।
ਰਾਤ ਨੂੰ ਜਾਣਾ ਹੈ।
ਹਾਂ, ਰਾਤੀ ਜਾਣਾ।
ਤੇ ਰਾਤ ਜਾਣਾ ਹੀ ਹੈ, ਰਾਤ ਪਹਿਲੀ ਢੇਰੀ ਹੈ।
55 ਰੁਪਏ, ਟਾਈਮ ਨਹੀਂ ਲਾਂਦੀ ਆ, ਆ ਗਿਆ 55 ਰੁਪਏ।
ਆ ਗਿਆ, ਤੈਨੂੰ ਪਤਾ ਆ ਗਿਆ।
ਕਿਆ ਬੋਲ ਫਿਰ, ਤੂੰ ਬੋਲਦਾ ਕਿਉਂ ਨਹੀਂ?
ਨਰਮਾ ਬਾਈ, 60 ਕਰ ਦੋ।
ਹਾਂਜੀ, 60 ਰੁਪਏ, 60 ਰੁਪਏ, 65 ਰੁਪਏ, 65 ਰੁਪਏ, 65 ਰੁਪਏ, 65 ਰੁਪਏ, 65 ਰੁਪਏ, 65 ਰੁਪਏ, ਹਾਂ ਤਾਊ, 65 ਰੁਪਏ।
ਮੁੰਡੇ ਦਾ ਪੰਜਾਂ ਦਾ ਨਹੀਂ।
ਸਹੀ ਗੱਲ ਹੈ ਯਾਰ।
70 ਰੁਪਏ ਜੀ, 70 ਰੁਪਏ।
ਵੱਧ ਗਿਆ ਕਿ ਨਹੀਂ ਇਹਨੇ?
70 ਰੁਪਏ।
25 ਰੁਪਏ ਐਵੇਂ ਮਾਰੀ
70 ਰੁਪਏ, 70 ਰੁਪਏ, 75 ਰੁਪਏ, 75 ਰੁਪਏ, 75 ਰੁਪਏ, 75 ਰੁਪਏ,
ਜਿਉਂਦਾ ਰਹਿ ਮੇਰਾ।
ਕੋਈ ਨਹੀਂ।
75 ਰੁਪਏ, 75 ਰੁਪਏ, 75 ਰੁਪਏ।
ਕਰਦੀ ਗੱਲ 80 ਕਰੋ।
80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 80 ਰੁਪਏ, 3380 ਰੁਪਏ। 80 ਰੁਪਏ।
ਅਗਰ ਮੈਂ ਤੈਨੂੰ ਅੱਜ ਕਹੀ
85 ਰੁਪਏ, 85 ਰੁਪਏ, 85 ਰੁਪਏ, 85 ਰੁਪਏ, 3400 ਕਰ ਦਿੰਦੇ ਆਪਾਂ ਪੂਰੀ।
ਹੈ ਹੀ ਕੁਛ ਨਹੀਂ ਇਹਦੇ।
3400 ਵਿਕੀ ਨਾ, 3400 ਕਰ ਦੇਣਾ। 85 ਰੁਪਏ, 85 ਰੁਪਏ।
35 ਦਾ ਘਟ ਗਿਆ।
85 ਰੁਪਏ, 85 ਰੁਪਏ।
ਨਹੀਂ ਉਂਗਲ ਲਾਉਣ ਤੇ ਕੋਈ 90 ਕਰੋ।
90 ਰੁਪਏ, 90 ਰੁਪਏ, 90 ਰੁਪਏ, 90 ਰੁਪਏ, 90 ਰੁਪਏ।
ਯਾਰ, ਪਾ ਕਰ ਦੋਗੇ ਪੈਸਾ, ਮੁਕਤਸਰ ਦਾ ਸਾਰਾ ਮਾਲ ਇੱਥੇ ਆ ਜਾਊਗਾ।
90 ਰੁਪਏ, 90 ਰੁਪਏ।
ਲਗਾ ਦੇ ਮੇਰਾ ਸ਼ੇਰ ਚੋਕਾ।
90 ਰੁਪਏ, 90 ਰੁਪਏ ਦੀ ਬੋਲੀ ਹੈਗੀ ਹੈ। 90 ਰੁਪਏ।
ਘਟਾ ਦੂੰਗਾ ਤੇਰੇ ਮੈਂ।
90 ਰੁਪਏ।
ਕਟਵਾ ਦੂੰਗਾ, 50 ਕਟਵਾ ਦੂੰਗਾ ਇਹਨੂੰ ਕਹਿ ਕੇ ਯਾਰ ਸਰਦਾਰ।
90 ਰੁਪਏ, 90 ਰੁਪਏ ਇਸੇ ਦੀ ਬੋਲੀ ਹੈ, 90 ਰੁਪਏ।
ਉਹ ਮੈਂ ਕਿਹਾ 50 ਕਟਵਾ ਦੂੰਗਾ ਮੈਂ
90 ਰੁਪਏ।
ਇਹਨਾਂ ਨੂੰ
90 ਰੁਪਏ, 90 ਰੁਪਏ। ਹਾਂ ਜੀ ਭਾਈ, ਕਰ ਦਈਏ 90, 3390 ਰੁਪਏ। ਦੋ ਹੈ ਮੋੜ ਭਾਈ, ਕਿਹਦੇ ਘਰ ਖੜਾ ਸੀ ਗੋਗਾ ਹੈ ਮੋੜ ਭਾਈ, 3390 ਰੁਪਏ ਤਿੰਨ ਜੀ, ਮੁਕੇਸ਼ ਦੇ ਜੀ। ਆਓ ਜੀ।
ਲਓ ਜੀ, ਪਹਿਲੀ ਢੇਰੀ ਲੱਗੀ 3390 ਰੁਪਏ ਲੱਗੀ, 17 18, 3390 ਰੁਪਏ ਕੋਟਕਪੂਰਾ ਮੰਡੀ ਅੱਜ ਲੱਗੀ 3390 ਰੁਪਏ 17 18। ਲਓ ਜੀ, ਅਗਲੀ ਢੇਰੀ ਦੇਖਦੇ ਹਾਂ, 3390 ਰੁਪਏ ਜੀ, 3400 ਦੇ ਟੱਚ ਕਰ ਗਈ ਅੱਜ 17 18 ਜੀ। ਲਓ ਜੀ, ਮੁੱਛਲ, ਮੁੱਛਲ ਦੇਖਦੇ ਹਾਂ, ਮੁੱਛਲ 1401। ਹਾਂ, ਇੱਥੇ ਕੱਢੋ ਪਟਾਕੇ ਅੱਜ।
ਸਾਰੇ ਪਾ
जो नहीं है, सुबह से ले रहा, 7 बजे से लौंडा।
ਲਓ ਜੀ, ਕੁਆਲਿਟੀ ਦੇਖੋ ਜੀ ਮੁੱਛਲ ਦੀ, ਬਹੁਤ ਵਧੀਆ ਸਿਰਾ ਕੁਆਲਿਟੀ ਆ।
ਕੁਆਲਿਟੀ ਹੈ ਤੁਹਾਡੀ ਹੈ।
Top quality.
ਉਹੀ ਪਾ ਬੋਲ ਰਿਹਾ ਜਿਹੜੀ ਪਿੱਛੇ ਸਾਰਾ ਸਾਰਾ। ਹਾਂ ਭਾਈ।
ਕਿੰਨੀ ਦੋ ਢੇਰੀ ਹੈ?
ਦੋ ਢੇਰੀ ਹੈ। ਵੱਖਰੀ ਹੈ।
ਚੱਲ ਇਹਦੀ ਬੋਲ ਯਾਰ।
ਚੱਲ ਇਸੇ ਦੀ ਬੋਲੋ।
ਉਹ 3300 ਰੁਪਏ।
ਹੈ 3300 ਰੁਪਏ, 3300 ਰੁਪਏ, 3300 ਰੁਪਏ, 3300 ਰੁਪਏ, 5 ਰੁਪਏ, ਹਾਂਜੀ, 50 ਰੁਪਏ, 90 ਰੁਪਏ, 90 ਰੁਪਏ, ਹਾਂਜੀ, 3400 ਰੁਪਏ, 3400 ਰੁਪਏ, 3400 ਰੁਪਏ, ਜੋ 5 ਰੁਪਏ, 10 ਰੁਪਏ, 15 ਰੁਪਏ, 20 ਰੁਪਏ, 25 ਰੁਪਏ, 25 ਰੁਪਏ, 25 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ, 3430 ਰੁਪਏ।
ਲਓ ਜੀ, ਆ ਹੈਗੀ ਆ ਮੁੱਛਲ 1401, ਚੈੱਕ ਕਰ ਸਕਦੇ ਹੋ, 1401।
ਹਾਂ, ਹੁਣ ਕਹਿ 33.5।
3350।
90 ਕਹਿ ਦੇ ਹੁਣ।
90।
ਹਾਂ, ਫੇਰ ਬੋਲ ਇੱਕ।
90। 3390। 3390। ਹਾਂ, ਦੀਪੂ ਬੋਲ ਯਾਰ।
ਆਇਆ ਕਰਾਂਗੇ।
3390।
बोलेगा, बोलेगा, फोन कटने तो बोलेगा।
ਔਰ ਸਾਰਾ ਕੁਝ ਹੈਗਾ ਰਾਜਸਥਾਨ ਦੀ ਗੱਲ। ਚੱਲ ਬੋਲ ਯਾਰ, 3390। ਹਾਂ ਮੁਕੇਸ਼। 3425 ਰੁਪਏ।
बढ़िया, बढ़िया, अभी कमी है।
25 ਰੁਪਏ।
ये होती बात, ये होਤੀ ਬਾਤ।
ਹੁਣ ਬੋਲ। 25 ਰੁਪਏ। ਰੈਡੀਮੇਡ ਨਾ, ਤੇਰਾ ਹੋਊਗਾ, ਸਾਡਾ ਹੈ ਨਹੀਂਗਾ। ਤੂੰ ਜਿੱਥੇ ਤੈਨੂੰ ਮਿਲਦਾ ਡਬਲ ਲੈ ਲਾ ਜਾ। ਅਸੀਂ ਨਹੀਂ, ਕਿਉਂ ਸੰਜੀਵ ਜਿਹੜੀ
ਸਹੀ ਗੱਲ ਹੈ। ਸਿੰਗਲ ਦੇ, ਸਿੰਗਲ ਦੇ। ਡਬਲ ਦਾ ਮਾਲ ਹੀ ਨਹੀਂ ਵੇਚਣਾ।
3425 ਰੁਪਏ।
ਡਬਲ ਦਾ ਮਾਲ ਹੀ ਨਹੀਂ ਵੇਚਣਾ ਯਾਰ।
ਐ ਨਹੀਂਗਾ। ਤੂੰ ਬੋਲ ਯਾਰ। 30 ਰੁਪਏ, 30 ਰੁਪਏ, 30 ਰੁਪਏ, 30 ਰੁਪਏ ਮੁਕੇਸ਼, 30 ਰੁਪਏ, 30 ਰੁਪਏ, 3430 ਰੁਪਏ।
ਆ ਦੋ ਢੇਰੀਆਂ।
3430 ਰੁਪਏ, 30, 35, 40, 45, 50, 50 ਰੁਪਏ, 3450 ਰੁਪਏ ਲਿਖੋ ਕਟਾਰੀਆ।
ਉਹ ਨਿਰਮਲ।
ਲਓ ਜੀ।
ਨਿਰਮਲ, ਸਿੰਗਲ ਪਿਆ।
ਲਓ ਜੀ, ਮੁੱਛਲ ਵਿਕਿਆ 3450 ਰੁਪਏ ਸਿੰਗਲ ਪੱਖੇ ਤੇ। ਤੇ ਆਪਾਂ ਚੱਲਦੇ ਹਾਂ ਅਗਲੀ ਢੇਰੀ ਤੇ, ਤੇ ਅਗਲੀ ਢੇਰੀ ਦਾ ਰੇਟ ਚੈੱਕ ਕਰਾਉਣੇ ਆ। ਲਓ ਜੀ, ਆ ਹੈਗੀ 17 18, ਚੈੱਕ ਕਰ ਸਕਦੇ ਹੋ।
ਹਾਂਜੀ, 3000, 5, ਆਏ ਬੋਲ ਬੋਲ ਚੱਲੂਗੀ। 50 ਰੁਪਏ, 50, 55 ਰੁਪਏ, 3150 ਰੁਪਏ ਨਿਰਮਲ ਨੇ, 3150 ਰੁਪਏ, 55 ਰੁਪਏ, 55 ਰੁਪਏ, 3155 ਰੁਪਏ, 55 ਰੁਪਏ। ਬੋਲ ਯਾਰ, 17 3155 ਰੁਪਏ। ਇਹ ਮੋਰਚੇ ਦਾ ਕਿੰਨੇ ਦੋ ਹੈਗੇ ਤੁਹਾਡੇ ਸਾਹਮਣੇ ਹੀ ਹੈ। 55 ਰੁਪਏ। ਰੈਂਬੋ, ਰੈਂਬੋ। 55 ਰੁਪਏ। 60, 60, 65, 65, 75, 80, 80 ਰੁਪਏ, 3180 ਰੁਪਏ, 80 ਰੁਪਏ, 3180। 25 ਰੁਪਏ,
ਮੱਤੇ ਦਾ ਤੇ ਕਿਸ਼ਨ ਕੋਈ ਦਾ ਵਿਕਦਾ ਮਾਲ।
3225 ਰੁਪਏ, 3225 ਰੁਪਏ, 30 ਰੁਪਏ, 30 ਰੁਪਏ, 30 ਰੁਪਏ ਲਿਖਾ ਦੇਣੀ ਨਹੀਂ, ਜਿਹੜਾ ਰੱਖਣੀ ਹੈ। 30 ਰੁਪਏ, 3230 ਰੁਪਏ।
ਆਦੇ ਨੇ ਠੋਕ ਦੇਣਾ ਜੀ।
3230 ਰੁਪਏ। ਹਾਂਜੀ, 3230 ਰੁਪਏ। ਬੋਲਦਾ ਜੀ ਕੋਈ? 3230 ਰੁਪਏ ਕਰੀਏ ਜੀ। ਲੈ ਦੀਪੂ।
ਲਓ ਜੀ, 17 18 ਵਿਕਿਆ 3230 ਰੁਪਏ। ਤੇ ਰੋਜ਼ਾਨਾ ਰੇਟ ਚੈੱਕ ਕਰਨ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਐਂਡ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।